ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸੰਗਤ ਜੀ, ਅੱਜ ਮੈਂ ਉਸੇ ਘਰ ਦੇ ਵਿੱਚ ਖੜਾ ਆ ਜਿਹਦੇ ਘਰ ਦੀ ਥੋੜਾ ਚਿਰ ਪਹਿਲਾਂ ਸੇਵਾ ਕਰਵਾਈ ਸੀਗੀ ਦਾਨੀ ਵੀਰਾਂ ਨੂੰ ਕਹਿ ਕੇ। ਤੇ ਅੱਜ ਮੈਂ ਜਿਹੜੀ ਬਾਅਦ ਚ ਵੀਡੀਓ ਬਣਾਉਣੀ ਹੁੰਦੀ ਆ ਸੰਗਤ ਦਾ ਨਾਮ ਲੈ ਕੇ ਕਿ ਕਿਹੜੇ ਕਿਹੜੇ ਵੀਰ ਨੇ ਸੇਵਾ ਭੇਜੀ ਔਰ ਉਹ ਸਿੱਧੀ ਪਰਿਵਾਰ ਦੇ ਅਕਾਊਂਟ ਵਿੱਚ ਜਿਹੜੀ ਹੈ ਪਹੁੰਚ ਚੁੱਕੀ ਸੀ ਸੇਵਾ, ਤੇ ਉਹ ਨਾਮ ਜ਼ਰੂਰ ਦੱਸਣੇ ਹੁੰਦੇ ਤੇ ਪਰ ਮੈਂ ਨਾਮ ਦੱਸਣ ਤੋਂ ਪਹਿਲਾਂ ਇੱਕ ਬੇਨਤੀ ਜ਼ਰੂਰ ਕਰੂੰਗਾ ਕਿ ਇੱਕ ਮਾਫੀ ਮੰਗੂੰਗਾ ਕਿ ਇਹ ਨਾ ਥੋੜੀ ਜਿਹੀ ਵੀਡੀਓ ਬਣਾਉਣ 'ਚ ਮੈਂ ਲੇਟ ਜ਼ਰੂਰ ਹੋ ਗਿਆ, ਕਿਉਂਕਿ ਸੇਵਾ ਕਰਵਾਈ ਨੂੰ 20-25 ਦਿਨ ਦਾ ਸਮਾਂ ਹੋ ਚੁੱਕਾ ਆ ਔਰ ਮੈਂ ਤੁਰੰਤ ਹੀ ਜਲਦੀ ਵੀਡੀਓ ਬਣਾਉਣਾ ਹੁੰਦਾ, ਪਰ ਮੇਰੀ ਇਹ ਇੱਛਾ ਸੀਗੀ ਕਿ ਪਰਿਵਾਰ ਛੇਤੀ ਕੰਮ ਸ਼ੁਰੂ ਕਰਵਾ ਲੇ ਔਰ ਮੈਂ ਕੰਮ ਸ਼ੁਰੂ ਹੋਣ ਤੋਂ ਬਾਅਦ 'ਚ ਜਿਹੜੀ ਆ ਵੀਡੀਓ ਬਣਾਵਾਂ ਤਾਂ ਕਿ ਦਿਖੇ ਵੀ ਕੰਮ ਵਿੱਚ। ਪਰ ਉਹ ਥੋੜਾ ਜਿਹਾ ਪਰਿਵਾਰ ਦੀਆਂ ਕੁਝ ਮੁਸ਼ਕਲਾਂ ਕਰਕੇ ਜਿਹੜਾ ਆ ਪਰਿਵਾਰ ਨਾਲ ਮੈਂ ਡੇਲੀ ਫੋਲੋ ਅਪ 'ਚ ਸੀਗਾ, ਪਰ ਉਹ ਥੋੜਾ ਸਮਾਂ ਜਿਹੜਾ ਲੇਟ ਹੁੰਦਾ ਗਿਆ ਤੇ ਫਿਰ ਮੈਂ ਹੋਰ ਨਾ ਲੇਟ ਹੁੰਦਿਆਂ ਸੋਚਿਆ ਕਿ ਚਲੋ ਪਹਿਲਾਂ ਜਿਹੜੇ ਜਿਹੜੇ ਦਾਨੀ ਵੀਰਾਂ ਨੇ ਸੇਵਾ ਭੇਜੀ ਆ ਪਰਿਵਾਰ ਨੂੰ, ਮੈਂ ਉਹਨਾਂ ਦੇ ਨਾਮ ਜ਼ਰੂਰ ਲੈ ਕੇ ਦੱਸ ਦਿੰਦਾ, ਇਹ ਵੀਡੀਓ ਬਣਾ ਦਿੰਦਾ ਆ। ਔਰ ਜਦੋਂ ਇਹ ਕੰਮ ਕੰਪਲੀਟ ਹੋਏਗਾ ਉਦੋਂ ਵੀ ਜਿਹੜੇ ਜਿਹੜੇ ਵੀਰਾਂ ਨੇ ਸੇਵਾ ਭੇਜੀ ਆ ਉਹਨਾਂ ਨੂੰ ਜ਼ਰੂਰ ਦੱਸਿਆ ਜਾਏਗਾ। ਔਰ ਇਹ ਜ਼ਰੂਰ ਬੇਨਤੀ ਕਿ ਹਰ ਵਾਰ ਦੀ ਤਰ੍ਹਾਂ ਦਾਨੀ ਵੀਰਾਂ ਦਾ ਇੱਕ ਇੱਕ ਰੁਪਈਆ ਜਿਹੜਾ ਸਿੱਧਾ ਪਰਿਵਾਰ ਕੋ ਗਿਆ, ਹੋਰ ਕਿਤੇ ਨਹੀਂ ਗਿਆ। ਅਕਾਊਂਟ ਨੰਬਰ ਜਿਹੜਾ ਸੀ ਸਿੱਧਾ ਪਰਿਵਾਰ ਦਾ ਦਿੱਤਾ ਸੀਗਾ ਤੇ ਸਾਰੀ ਦੀ ਸਾਰੀ ਸੇਵਾ ਜਿਹੜੀ ਉਹ ਪਰਿਵਾਰ ਕੋ ਪਹੁੰਚੀ। ਤੇ ਧੰਨਵਾਦ ਸਾਰੇ ਦਾਨੀ ਵੀਰਾਂ ਦਾ ਜਿਹੜੇ ਹਮੇਸ਼ਾ ਇੰਨਾ ਕੁ ਸਪੋਰਟ ਕਰਦੇ ਨੇ ਕਿ ਜਦੋਂ ਕਿਸੇ ਪਰਿਵਾਰ ਲਈ ਮਦਦ ਮੰਗੀਏ ਤੇ ਉਸੇ ਵੇਲੇ ਹੀ ਉਹ ਤਿਆਰ ਹੋ ਜਾਂਦੇ ਨੇ ਮਦਦ ਕਰਨ ਲਈ। ਔਰ ਤਹਿ ਦਿਲ ਤੋਂ ਉਹਨਾਂ ਵੀਰਾਂ ਦਾ ਮੈਂ ਧੰਨਵਾਦ ਕਰੂੰਗਾ ਜਿਨ੍ਹਾਂ ਨੇ ਸੇਵਾ ਭੇਜੀ। ਤੇ ਇਹ ਬੇਨਤੀ ਜ਼ਰੂਰ ਕਰੂੰਗਾ ਕਿ ਪਰਿਵਾਰ ਜਲਦੀ ਹੀ ਕੰਮ ਸ਼ੁਰੂ ਕਰ ਰਿਹਾ ਔਰ 2-4 ਦਿਨਾਂ ਨੂੰ ਪਰਿਵਾਰ ਨੇ ਕੰਮ ਸ਼ੁਰੂ ਕਰ ਦੇਣਾ ਹੈ। ਔਰ ਜਦੋਂ ਇਹ ਕੰਪਲੀਟ ਹੋ ਜਾਊਗਾ, ਇਹ ਬਾਥਰੂਮ ਵੀ ਥੋੜਾ ਇਹਨਾਂ ਨੇ ਕੰਪਲੀਟ ਕਰਨਾ ਹੈ, ਨਾਲ ਕਮਰੇ ਦੀ ਛੱਤ ਪਾਉਣੀ ਹੈ, ਤੇ ਫਿਰ ਜ਼ਰੂਰ ਆਪ ਜੀ ਨੂੰ ਜਿਹੜੇ ਵੀਰਾਂ ਨੇ ਸੇਵਾ ਕੀਤੀ ਆ ਉਹਨਾਂ ਨੂੰ ਵੀਡੀਓ ਬਣਾ ਕੇ ਜ਼ਰੂਰ ਦੱਸਿਆ ਜਾਊਗਾ। ਤੇ ਹੁਣ ਜਿਹੜੇ ਜਿਹੜੇ ਵੀਰਾਂ ਨੇ ਸੇਵਾ ਭੇਜੀ ਮੈਂ ਉਹਨਾਂ ਦਾ ਨਾਮ ਜ਼ਰੂਰ ਲਊਂਗਾ। ਇੱਕ ਗੁਪਤ ਦਾਨ ਆ ਪੰਡੋਰੀ ਤੋਂ ਭੈਣ ਨੇ ਭੇਜਿਆ ਸੀਗਾ 10,000 ਰੁਪਈਆ। ਸਰਦਾਰ ਮਹਾਂਵੀਰ ਸਿੰਘ ਜੀ ਨੇ ਯੂਕੇ ਤੋਂ 5000 ਰੁਪਈਆ। ਸਰਦਾਰ ਜਗਤਦੀਪ ਸਿੰਘ ਜੀ ਅਨੰਦਪੁਰ ਸਾਹਿਬ ਤੋਂ 10,000 ਰੁਪਈਆ। ਸਰਦਾਰ ਗਗਨਦੀਪ ਸਿੰਘ ਜੀ ਅੰਬਾਲੇ ਤੋਂ 1100, ਸਰਦਾਰ ਹਰਮਨ ਸਿੰਘ ਸਪੇਨ ਤੋਂ 4000, ਸਰਦਾਰ ਸੰਦੀਪ ਸਿੰਘ ਮੋਹਾਲੀ ਤੋਂ 1000, ਸਰਦਾਰ ਕੁਲਦੀਪ ਸਿੰਘ ਜੀ ਦਿੱਲੀ ਤੋਂ 1100, ਸਰਦਾਰ ਹਰਲੀਨ ਸਿੰਘ ਜੀ USA ਤੋਂ 6051 ਰੁਪਏ 56 ਪੈਸੇ। ਇੱਕ ਬਰਾੜ ਵੀਰ ਆਸਟ੍ਰੇਲੀਆ ਤੋਂ 10,000, ਸਰਦਾਰ ਅਰਵਿੰਦਰ ਸਿੰਘ ਜੀ ਅੰਮ੍ਰਿਤਸਰ ਤੋਂ 2000, ਸਰਦਾਰ ਮਨਮੋਹਨ ਸਿੰਘ ਜੀ ਦੁਬਈ ਤੋਂ 11,500, ਭੈਣ ਕਮਲ ਕੌਰ USA ਤੋਂ 10,699, ਸਰਦਾਰ ਅਮਨਪ੍ਰੀਤ ਸਿੰਘ ਕੈਨੇਡਾ ਤੋਂ 6000, ਸਰਦਾਰ ਰੁਪਿੰਦਰ ਸਿੰਘ ਜੀ ਜਲੰਧਰ ਤੋਂ 3500, ਸਰਦਾਰ ਜਤਿੰਦਰਪਾਲ ਸਿੰਘ ਜੀ ਜਲੰਧਰ ਤੋਂ 5000, ਇੱਕ ਗੁਪਤ ਦਾਨ ਆ ਵੀਰ ਦਾ ਤਰਨ ਤਾਰਨ ਤੋਂ 3000, ਸਰਦਾਰ ਲਵਪ੍ਰੀਤ ਸਿੰਘ ਜੀ ਹਰਿਆਣਾ ਤੋਂ 5000 ਤੇ ਸਰਦਾਰ ਜਸਵਿੰਦਰ ਸਿੰਘ ਜੀ ਹੁਸ਼ਿਆਰਪੁਰ ਤੋਂ 2550 ਰੁਪਏ। ਇਹ ਟੋਟਲ 91,500 ਦੀ 91,500 ਰੁਪਈਆ ਤੇ 56 ਪੈਸੇ। ਇਹ ਸਾਰੀ ਸੇਵਾ ਜਿਹੜੀ ਇਸ ਪਰਿਵਾਰ ਲਈ ਆਈ ਹੈ ਔਰ ਸਿੱਧੀ ਪਰਿਵਾਰ ਦੇ ਅਕਾਊਂਟ ਵਿੱਚ ਗਈ ਆ। ਤੇ ਇੱਕ ਗੱਲ ਮੈਂ ਫੇਰ ਮਾਫੀ ਚਾਹੁੰਦਾ ਕਿ ਵੀਡੀਓ ਕਾਫੀ ਲੇਟ ਬਣੀ ਆ ਔਰ ਕੰਮ ਸ਼ੁਰੂ ਪਰਿਵਾਰ ਨੇ ਅਜੇ ਤੱਕ ਨਹੀਂ ਕੀਤਾ, ਜਦ ਕਿ ਮੈਂ ਰੋਜ਼ ਬੇਨਤੀ ਕਰਦਾ ਸੀ ਪਰਿਵਾਰ ਨੂੰ ਕਿ ਛੇਤੀ ਕੰਮ ਸ਼ੁਰੂ ਕਰੋ ਕਿ ਸੰਗਤ ਨੂੰ ਦੱਸਿਆ ਜਾਵੇ ਜਿਨ੍ਹਾਂ ਨੇ ਸੇਵਾ ਭੇਜੀ ਆ, ਪਰ ਉਹ ਕਿਸੇ ਮਜਬੂਰੀ ਕਰਕੇ, ਪਰਿਵਾਰ ਦੀ ਮਜਬੂਰੀ ਕਰਕੇ ਜਿਹੜਾ ਆ ਉਹ ਨਹੀਂ ਕੰਮ ਸ਼ੁਰੂ ਕਰ ਪਾਏ। ਪਰ ਜਲਦੀ ਹੀ ਜਦੋਂ ਕੰਮ ਕੰਪਲੀਟ ਹੋ ਜਾਏਗਾ ਤੇ ਤੁਹਾਨੂੰ ਸਾਰਿਆਂ ਨੂੰ ਜਿਹੜੀ ਆ ਉਹ ਇਹ ਵੀਡੀਓ ਬਣਾ ਕੇ ਭੇਜ ਦਿੱਤੀ ਜਾਏਗੀ ਦਾਨੀ ਵੀਰਾਂ ਨੂੰ। ਸੋ ਤਹਿ ਦਿਲ ਤੋਂ ਸਾਰੇ ਵੀਰਾਂ ਦਾ ਧੰਨਵਾਦ। ਗੁਰੂ ਸਾਹਿਬ ਸਦਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖਣ ਤੇ ਤੁਸੀਂ ਸੇਵਾ ਕਰਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।